ਬਾਬਾ ਜੀ, ਜਿਹੜੀ ਫਤਿਹਗੜ੍ਹ ਸਾਹਿਬ ਟੋਪੀਆਂ ਸਿਰਾਂ ਤੋਂ ਲਾਹੀ ਜਾਂਦੀ ਹੈ, ਉਹ ਗੱਲ ਗਲਤ ਆ ਕਿ ਠੀਕ ਹੈ ਜੀ?
ਹਾਂਜੀ। ਉਹ ਤਾਂ ਉਹਨਾਂ ਦੀ ਗਲਤ, ਨਿਰਾ ਹੀ ਗਲਤ ਹੈ।
ਹਾਂਜੀ।
ਜਿਹੜੇ ਜਾਂਦੇ ਆ ਉਹ ਗੁਰੂ ਸਾਹਿਬ ਦੇ ਸਤਿਕਾਰ 'ਚ ਜਾਂਦੇ ਆ, ਵੀ ਸਾਹਿਬਜ਼ਾਦਿਆਂ ਦੇ ਸਤਿਕਾਰ 'ਚ।
ਹਾਂਜੀ।
ਪਰ ਜੇ ਕਿਤੇ ਇਤਿਹਾਸ ਪੜ੍ਹ ਲੈਂਦੇ ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕੋਹੜੀਆਂ ਦੇ ਕੋਲ ਜਾ ਕੇ ਰਹਿੰਦੇ ਆ।
ਹਾਂਜੀ।
ਤੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕੋਹੜੀਆਂ ਦਾ ਸਰੀਰ ਸਾਫ਼ ਕਰਦੇ ਆ ਫਿਰ ਤਰਨਤਾਰਨ ਸਾਹਿਬ।
ਹਾਂਜੀ।
ਫਿਰ ਉਹਨਾਂ ਦੇ ਮੂੰਹ 'ਚ ਬੁਰਕੀਆਂ ਪਾ ਕੇ ਤੇ ਉਹਨਾਂ ਨੂੰ ਰਜਾਉਂਦੇ ਆ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਪਿਆਰ ਕਰਦੇ ਸੀਗੇ ਕਿ ਅਨੰਦਪੁਰ ਇੱਕ ਸਿੰਘ ਆਉਂਦਾ ਸੀ, ਉਹ ਬਾਹਰੋਂ ਮੁੜ ਜਾਂਦਾ ਸੀਗਾ। ਦਇਆ ਸਿੰਘ ਨੇ, ਮਹਾਰਾਜ ਨੇ ਕਿਹਾ ਵੀ ਇਹਨੂੰ ਦਇਆ ਸਿੰਘ ਰੋਕ ਕੇ ਰੱਖੀ ਵੀ ਆਪਾਂ ਪੁੱਛਦੇ ਹਾਂ ਬਾਹਰੋਂ ਕਾਹਤੋਂ ਮੁੜਦਾ ਇਹ।
ਹਾਂਜੀ।
ਉਹ ਜਦੋਂ ਉਹਨੂੰ ਪੁੱਛਿਆ, ਉਹ ਕਹਿੰਦਾ ਜੀ ਦਸਵੇਂ ਪਾਤਸ਼ਾਹ ਨੂੰ ਕਹਿਣ ਲੱਗਿਆ, ਮਹਾਰਾਜ ਮੈਂ ਤਾਂ ਕਹਿੰਦੇ ਕਲਾਲ ਆਂ।
ਹਾਂਜੀ।
ਕਲਾਲ ਉਹਨਾਂ ਟਾਈਮਾਂ 'ਚ ਕਹਿੰਦੇ ਸੀ ਸ਼ਰਾਬ ਕੱਢ ਕੇ ਵੇਚਣ ਵਾਲੇ ਨੂੰ।
ਅੱਛਾ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵੱਕੜੀ 'ਚ ਲੈ ਕੇ ਉਹ ਕਹਿਣ ਲੱਗੇ, ਭਾਈ ਕਲਾਲ ਤਾਂ ਤੂੰ ਆਪਣੇ ਘਰੇ ਐ ਤੇ ਅਨੰਦਪੁਰ ਦੇ ਵਿੱਚ ਤਾਂ ਤੂੰ ਮੇਰਾ ਲਾਲ ਐ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਪਿਆਰ ਕਰਦੇ ਸੀ।
ਅੱਛਾ ਜੀ।
ਇਹ ਪਿਆਰ ਕਰਨ ਦਾ ਮਹਾਰਾਜ ਦਾ ਇੱਕ ਤਰੀਕਾ, ਪਿਆਰ ਦਾ ਸਦਕਾ ਹੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੂੰ ਸਾਰੀ ਸ੍ਰਿਸ਼ਟੀ ਹੈ ਜਿਹੜੀ ਪਿਆਰ ਕਰਦੀ ਸੀ। ਪਰ ਜਿਹੜੀ ਇਹ ਅਸੀਂ ਨਫ਼ਰਤ ਨਾਲ ਕਿਸੇ ਨੂੰ ਦੇਖਦੇ ਆਂ ਵੀ ਤੇਰੀ ਤਾਂ ਜੀ ਦਾੜ੍ਹੀ ਮੁੰਨੀ ਹੈ, ਤੇਰੇ ਤਾਂ ਸਿਰ ਤੇ ਟੋਪੀਆਂ ਰੱਖੇ, ਇਹ ਤਾਂ ਸਾਰਾ ਸ਼ਾਰ ਗਲਤ ਆ। ਉਹ ਤਾਂ ਵਿਚਾਰੇ ਪਹਿਲਾਂ ਹੀ ਗੁਰੂ ਸਾਹਿਬ ਨਾਲ ਟੁੱਟੇ ਹੋਏ ਤੇ ਕੁਛ ਰਹਿੰਦੇ ਖੁੰਦੇ ਜਿਹੜੇ ਮਾੜੇ ਮੋਟੇ ਉਹ ਅਸੀਂ ਤੋੜੀ ਜਾਂਦੇ ਹਾਂ। ਫਿਰ ਅਸੀਂ ਲਾਂਭੇ ਦਿੰਦੇ ਹਾਂ ਵੀ ਜੀ ਸਾਡੇ ਦੂਜੇ ਧਰਮਾਂ ਦੇ ਵਿੱਚ ਚਲੇ ਗਏ, ਦੂਜੇ ਧਰਮਾਂ ਦੇ ਵਿੱਚ ਚਲੇ ਗਏ।
ਹਾਂਜੀ।
ਜਾਣਾ ਹੀ ਅਗਲੇ ਨੇ ਜਦੋਂ ਅਸੀਂ ਆਏ ਨੂੰ ਨਫ਼ਰਤ ਕਰਦੇ ਹਾਂ। ਤਾਂ ਜਿਹੜਾ ਆਇਆ ਉਹਨੂੰ ਦਿਲੋਂ ਪਿਆਰ ਕਰੋ, ਗੁਰੂ ਸਾਹਿਬ ਜੀ ਮਹਾਰਾਜ ਆਪ ਆਪਣੇ ਚਰਨਾਂ ਦੇ ਨਾਲ ਉਹਨਾਂ ਨੂੰ ਆਪੇ ਜੋੜਨਗੇ ਜੀ। ਠੀਕ ਹੈ ਜੀ?
ਹਾਂਜੀ, ਠੀਕ ਹੈ ਜੀ।
ਹਾਂ, ਠੀਕ ਹੈ ਜੀ।
ਠੀਕ ਹੈ।
ਚੱਲ ਪੁੱਤ ਪਾਸੇ।